ਲੇਕਿਨ ਸਾਡੇ ਲਈ ਅਕਾਲ ਤਖਤ ਸਰਵਉੱਚ ਆ, ਜੋ ਜਥੇਦਾਰ ਸਾਹਿਬਾਨ ਦਾ ਫੈਸਲਾ ਉਹਦੇ ਤੇ ਪਹਿਰਾ ਦੇਣਾ ਸਾਡੀ ਡਿਊਟੀ ਆ। ਕਿਉਂਕਿ ਮੈਂ ਤਾਂ ਪਿੱਛੇ ਹਟ ਗਿਆ ਸੀਗਾ, ਬਿਲਕੁਲ ਹੀ ਛੱਡ ਕੇ ਰਾਜਨੀਤਿਕ ਤੌਰ ਤੇ ਘਰ ਬਹਿ ਗਿਆ ਸੀਗਾ। ਕੋਈ ਕੋਸ਼ਿਸ਼ ਕੀਤੀ ਹੈ, ਜਦੋਂ ਨਹੀਂ ਕੋਈ ਗੱਲ ਸਾਡੇ ਸਿਰੇ ਲੱਗੀ ਤਾਂ ਜਾਂ ਗੱਲ ਨਹੀਂ ਮੰਨੀ ਗਈ, ਆਪਾਂ ਅਸੀਂ ਵੀ ਲਾਂਭੇ ਹੋ ਜਾਈਏ। ਮੈਨੂੰ ਉੱਥੋਂ ਜਦੋਂ ਕਮੇਟੀ ਦੇ ਵਿੱਚ ਪਾਇਆ ਗਿਆ 7 ਮੈਂਬਰੀ ਦੇ ਵਿੱਚ, ਨਾ ਮੇਰੀ ਕਿਸੇ ਨਾਲ ਮੀਟਿੰਗ ਹੋਈ, ਨਾ ਕਿਸੇ ਨੇ ਪੁੱਛਿਆ। ਲੇਕਿਨ ਜਦੋਂ ਉਸ ਜਿਹੜੀ ਸਾਡਾ ਮਹਾਨ ਸਥਾਨ ਹੈਗਾ ਸ਼੍ਰੀ ਅਕਾਲ ਤਖਤ ਸਾਹਿਬ, ਉੱਥੋਂ ਜਦੋਂ ਇੱਕ ਜ਼ਿੰਮੇਵਾਰੀ ਲੱਗੀ ਆ ਤੇ ਉਹਦੀ ਨਿਭਾਉਣਾ, ਡਿਊਟੀ ਨਿਭਾਉਣਾ ਫਿਰ ਸਾਡਾ ਫਰਜ਼ ਹੈਗਾ। ਸੋ ਇਸ ਲਈ ਸੱਤਾਂ ਚੋਂ ਅਸੀਂ 6 ਰਹੀਏ, 5 ਰਹੀਏ, ਜਿੰਨੇ ਵੀ ਰਹੀਏ, ਲੇਕਿਨ ਅਸੀਂ ਆਪਦੀ ਡਿਊਟੀ ਆ ਜਿਹੜੀ ਪੂਰੀ ਇਮਾਨਦਾਰੀ ਨਾਲ, ਤਨਦੇਹੀ ਨਾਲ ਨਿਭਾਵਾਂਗੇ। ਅੱਜ ਸਾਰੇ ਜਿਹੜੇ ਵੀ ਮੈਂਬਰ ਆਉਣਗੇ ਉਹਨਾਂ ਦਾ ਫੈਸਲਾ ਕਰਕੇ ਅਸੀਂ ਲਿਖ ਕੇ ਜਥੇਦਾਰ ਸਾਹਿਬਾਂ ਨੂੰ ਭੇਜ ਦਾਂਗੇ ਕਿ ਕੀ ਹੁਕਮ ਆ ਸਾਨੂੰ ਉਹ 'ਤੇ ਅਸੀਂ। ਦੇਖੋ, 2 ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਵੱਲੋਂ, ਪੰਜ ਸਿੰਘ ਸਾਹਿਬਾਨ ਵੱਲੋਂ ਇੱਕ ਕਮੇਟੀ ਗਠਿਤ ਕੀਤੀ ਗਈ ਸੀਗੀ, ਜਿਹਦੇ ਵਿੱਚ 7 ਮੈਂਬਰ ਬਣਾਏ ਗਏ ਸੀ ਅਤੇ ਇਸ ਦੇ ਕਨਵੀਨਰ ਜਿਹੜੇ ਹਰਜਿੰਦਰ ਸਿੰਘ ਧਾਮੀ ਨੂੰ ਬਣਾਇਆ ਗਿਆ ਸੀਗਾ। ਅਤੇ ਅੱਜ ਜਿਹੜੀ ਤੀਜੀ ਚੌਥੀ ਮੀਟਿੰਗ ਹੋ ਰਹੀ ਆ ਇਸ ਕਮੇਟੀ ਦੀ, ਲੇਕਿਨ ਕੱਲ੍ਹ ਧਾਮੀ ਸਾਹਿਬ ਰਿਜ਼ਾਈਨ ਕਰ ਗਏ ਐਸਜੀਪੀਸੀ ਦੀ ਪ੍ਰਧਾਨਗੀ ਤੋਂ ਵੀ ਤੇ ਇਸ ਕਮੇਟੀ ਤੋਂ ਵੀ ਇੱਕ ਤਰ੍ਹਾਂ ਦਾ। ਲੇਕਿਨ ਸਾਡੇ ਲਈ ਅਕਾਲ ਤਖਤ ਸਰਵਉੱਚ ਆ, ਜੋ ਜਥੇਦਾਰ ਸਾਹਿਬਾਨ ਦਾ ਫੈਸਲਾ ਉਹਦੇ ਤੇ ਪਹਿਰਾ ਦੇਣਾ ਸਾਡੀ ਡਿਊਟੀ ਆ। ਕਿਉਂਕਿ ਮੈਂ ਤਾਂ ਪਿੱਛੇ ਹਟ ਗਿਆ ਸੀਗਾ, ਬਿਲਕੁਲ ਹੀ ਛੱਡ ਕੇ ਰਾਜਨੀਤਿਕ ਤੌਰ ਤੇ ਘਰ ਬਹਿ ਗਿਆ ਸੀਗਾ। ਕੋਈ ਕੋਸ਼ਿਸ਼ ਕੀਤੀ ਹੈ, ਜਦੋਂ ਨਹੀਂ ਕੋਈ ਗੱਲ ਸਾਡੇ ਸਿਰੇ ਲੱਗੀ ਤਾਂ ਜਾਂ ਗੱਲ ਨਹੀਂ ਮੰਨੀ ਗਈ, ਆਪਾਂ ਅਸੀਂ ਵੀ ਲਾਂਭੇ ਹੋ ਜਾਈਏ। ਮੈਨੂੰ ਉੱਥੋਂ ਜਦੋਂ ਕਮੇਟੀ ਦੇ ਵਿੱਚ ਪਾਇਆ ਗਿਆ 7 ਮੈਂਬਰੀ ਦੇ ਵਿੱਚ, ਨਾ ਮੇਰੀ ਕਿਸੇ ਨਾਲ ਮੀਟਿੰਗ ਹੋਈ, ਨਾ ਕਿਸੇ ਨੇ ਪੁੱਛਿਆ। ਲੇਕਿਨ ਜਦੋਂ ਉਸ ਜਿਹੜੀ ਸਾਡਾ ਮਹਾਨ ਸਥਾਨ ਹੈਗਾ ਸ਼੍ਰੀ ਅਕਾਲ ਤਖਤ ਸਾਹਿਬ, ਉੱਥੋਂ ਜਦੋਂ ਇੱਕ ਜ਼ਿੰਮੇਵਾਰੀ ਲੱਗੀ ਆ ਤੇ ਉਹਦੀ ਨਿਭਾਉਣਾ, ਡਿਊਟੀ ਨਿਭਾਉਣਾ ਫਿਰ ਸਾਡਾ ਫਰਜ਼ ਹੈਗਾ। ਸੋ ਇਸ ਲਈ ਸੱਤਾਂ ਚੋਂ ਅਸੀਂ 6 ਰਹੀਏ, 5 ਰਹੀਏ, ਜਿੰਨੇ ਵੀ ਰਹੀਏ, ਲੇਕਿਨ ਅਸੀਂ ਆਪਦੀ ਡਿਊਟੀ ਆ ਜਿਹੜੀ ਪੂਰੀ ਇਮਾਨਦਾਰੀ ਨਾਲ, ਤਨਦੇਹੀ ਨਾਲ ਨਿਭਾਵਾਂਗੇ। ਅੱਜ ਸਾਰੇ ਜਿਹੜੇ ਵੀ ਮੈਂਬਰ ਆਉਣਗੇ ਉਹਨਾਂ ਦਾ ਫੈਸਲਾ ਕਰਕੇ ਅਸੀਂ ਲਿਖ ਕੇ ਜਥੇਦਾਰ ਸਾਹਿਬਾਂ ਨੂੰ ਭੇਜ ਦਾਂਗੇ ਕਿ ਕੀ ਹੁਕਮ ਆ ਸਾਨੂੰ ਉਹ 'ਤੇ ਅਸੀਂ।
ਕੋਈ ਵੱਡਾ ਫੈਸਲਾ ਲਿਆ ਜਾ ਸਕਦਾ, ਕਿਉਂਕਿ ਭਰਤੀ ਪ੍ਰਕਿਰਿਆ 7 ਮੈਂਬਰੀ ਕਮੇਟੀ ਦੇ ਅਧੀਨ ਹਜੇ ਤੱਕ ਨਹੀਂ ਸ਼ੁਰੂ ਹੋਈ?
ਨਹੀਂ, ਉਹ ਤਾਂ ਹੁਣ ਦੇਖੋ ਉਹਦੇ ਬਾਰੇ ਤਾਂ ਜਿਨ੍ਹਾਂ ਨੇ ਕਰਨੀ ਸੀ ਉਹ ਦੱਸ ਸਕਦੇ ਆ ਨਾ, ਲੇਕਿਨ ਅਸੀਂ ਤਾਂ ਜਿੰਨੇ ਕੁ ਅੱਜ ਕਿੰਨੇ ਹਾਜ਼ਰ ਹੁੰਦੇ ਆ ਮੈਂਬਰ, ਕਿਉਂਕਿ ਪਿਛਲੀ ਮੀਟਿੰਗ ਦੇ ਵਿੱਚ ਹੋਇਆ ਸੀ ਫੈਸਲਾ ਕਿ ਸਰਬਸੰਮਤੀ ਨਾਲ ਅਗਲੀ ਮੀਟਿੰਗ 'ਚ ਆਪਾਂ ਫੈਸਲਾ ਲਵਾਂਗੇ, ਤੇ ਉਹਦੇ ਵਿੱਚੋਂ ਹੁਣ ਅੱਜ ਧਾਮੀ ਸਾਹਿਬ ਗੈਰ ਹਾਜ਼ਰ ਹੋ ਗਏ ਨੇ ਜਾਂ ਹੋਰ ਕੌਣ ਗੈਰ ਹਾਜ਼ਰ ਹੁੰਦਾ ਤਾਂ ਦੱਸਦੇ ਹਾਂ, ਹੁਣ ਦੇਖਦੇ ਹਾਂ।